ਸੋਸ਼ਲ ਮੀਡੀਆ ਦੇ ਉੱਤੇ ਕੱਲ੍ਹ ਦੀ ਇਹਨਾਂ ਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਜੇ ਤੁਹਾਨੂੰ ਇਸ ਵੀਡੀਓ ਬਾਰੇ ਨਹੀਂ ਪਤਾ ਤਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਵੀਡੀਓ ਗ੍ਰੇਟਰ ਨੋਇਡਾ ਦੀ ਆ, ਜਿੱਥੇ ਇਹ ਕੁੜੀ ਮੁੰਡੇ ਦੀ ਇੱਕ ਵੀਡੀਓ ਵਾਇਰਲ ਹੋਈ ਆ, ਜਿਸ ਦੇ ਵਿੱਚ ਕੁੜੀ ਨੇ ਖੁਦ ਵੀਡੀਓ ਬਣਾ ਕੇ ਤੇ ਆਪਣੀ ਇੱਕ ਫਰੈਂਡ ਨੂੰ ਭੇਜੀ, ਜਸਟ ਸਿਰਫ ਇਸ ਹਵਾਬਾਜ਼ੀ ਦੇ ਵਿੱਚ, ਤੇ ਉਹ ਫਰੈਂਡ ਨੇ ਇਹ ਵੀਡੀਓ ਇੰਟਰਨੈਟ ਦੇ ਉੱਤੇ ਵਾਇਰਲ ਕਰਤੀ। ਉਸ ਤੋਂ ਬਾਅਦ ਇਹ ਕੁੜੀ ਦਾ ਇੱਕ ਬਿਆਨ ਵੀ ਸਾਹਮਣੇ ਆਇਆ, ਜਿਸ ਦੇ ਵਿੱਚ ਇਹ ਕਾਫੀ ਰੋ ਰਹੀ ਹੈ ਤੇ ਕਹਿ ਰਹੀ ਹੈ ਕਿ ਇਹ ਵੀਡੀਓ AI ਦੇ ਨਾਲ ਬਣਾਈ ਗਈ ਆ।
नहीं है। मैं एक स्टोरीज डाल रही हूँ, प्लीज़ इसको ज़्यादा से ज़्यादा शेयर कीजिए और जिसके पास भी वीडियो है प्लीज़ इसको डिलीट कीजिए और जिसने भी ऐसा किया प्लीज़ डिलीट कर दो। मेरा लाइफ पूरा बर्बाद हो गया।
ਕੁਝ ਲੋਕ ਤਾਂ ਇਹ ਵੀ ਕਹਿ ਰਹੇ ਨੇ ਕਿ ਇਹ ਕੁੜੀ ਇਸ ਦੁਨੀਆ ਦੇ ਉੱਤੇ ਹੁਣ ਨਹੀਂ ਰਹੀ, ਇਸਨੇ ਮਤਲਬ ਆਪਣੀ ਜੀਵਨ ਲੀਲਾ ਖਤਮ ਕਰ ਲਈ ਆ। ਉਹ ਇੱਕ ਜੀਂਦੀ ਜਾਗਦੀ ਐਗਜ਼ਾਮਪਲ ਅੱਜ ਦੀ ਜਨਰੇਸ਼ਨ ਦੀ ਹੈ, ਕਿਵੇਂ ਆਪਣੀ ਹੱਥੀਂ ਆਪ ਹੀ ਉਹ ਕੰਡੇ ਬੀਜ ਰਹੇ ਨੇ। ਅੱਜ ਕੱਲ੍ਹ ਦੇ ਮਾਪਿਆਂ ਨੂੰ ਵੀ ਥੋੜ੍ਹਾ ਅਵੇਅਰ ਹੋਣ ਦੀ ਲੋੜ ਆ ਕਿ ਆਪਣੇ ਬੱਚਿਆਂ ਦੇ ਉੱਤੇ ਧਿਆਨ ਦੇਣ। ਲਾਸਟ ਦੇ ਵਿੱਚ ਇਹੀ ਕਹੂੰਗਾ ਕਿ ਇਹੋ ਜਿਹੀਆਂ ਵੀਡੀਓ ਅੱਗੇ ਸ਼ੇਅਰ ਨਾ ਕਰਿਆ ਕਰੋ ਤਾਂ ਕਿ ਕਿਸੇ ਦੀ ਜ਼ਿੰਦਗੀ ਬਚ ਸਕੇ। ਬਾਕੀ ਤੁਹਾਡਾ ਇਸ ਬਾਰੇ ਕੀ ਵਿਚਾਰ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਸੋ ਮਿਲਦੇ ਹਾਂ ਅਗਲੇ ਵੀਡੀਓ ਦੇ ਵਿੱਚ।